ਜਿਹੜੀ ਚੀਜ਼ ਮੇਨ ਆ ਮੈਕ ਤੇ ਇਹਦੇ ਬੈਕਅਪ ਕਿੰਨੇ ਲਈ ਆ, ਤੇ ਇਹਦੀ ਇੱਕ ਚੀਜ਼ ਦੀ ਖਾਸੀਅਤ ਹੋਰ ਹੈ, ਇਹ ਚੀਜ਼ ਆ ਗਿਆ। ਪਹਿਲਾਂ ਆਪਾਂ ਇਹਦੇ ਵਿੱਚ ਦੇਖ ਲਈਏ ਹੋਰ ਕੀ ਕੀ ਆ। ਦੋਸਤੋ ਇੱਧਰ ਕਰਦੀ ਕੈਮਰਾ ਥੋੜਾ ਜਿਹਾ। ਇਹਦੇ ਵਿੱਚ ਇਹਨਾਂ ਨੇ ਇੱਕ ਇਹ ਥੈਲੀ ਦਿੱਤੀ ਹੈ ਇਹਦੇ ਵਿੱਚ ਮੈਕ ਪਾਉਣ ਨੂੰ, ਤਾਂ ਇਹ ਵੀ ਹੈ। ਇਹ ਕੈਮੀਕਲ ਅਸੀਂ ਦੇਖਦੇ ਹਾਂ ਮੋਸਟਲੀ ਹਰੇਕ ਵਿੱਚ ਇਹਦੇ ਵਿੱਚ ਹੁੰਦਾ। ਹੋਰ ਕੁਝ ਇਹ ਆ ਗਿਆ ਆਪਣੇ ਇਹਦੇ ਵਿੱਚ ਮੈਕ। ਇੱਥੋਂ ਜਦੋਂ ਇਹ ਚਾਰਜਿੰਗ ਦੱਸਦਾ ਵੀ ਕਿੰਨੀ ਕੁ ਚਾਰਜਿੰਗ ਹੈ ਕਿੰਨੀ ਕੁ ਨਹੀਂ, ਤੇ ਸੀ ਟਾਈਪ ਇਹਦੀ ਚਾਰਜਿੰਗ ਆਪਾਂ ਕੇਬਲ ਆ ਗਿਆ। ਆਪਾਂ ਹੁਣ ਆ ਵੀ ਦੇਖ ਲਈਏ ਇਹਦੇ ਵਿੱਚ ਹੋਰ ਕੀ। ਹਾਂ, ਆਹ ਆਪਣੀ ਆਹ ਚੀਜ਼ ਰਹਿ ਗਈ ਸੀ ਇੱਕ, ਆਹ ਦੇਖੋ ਇਹ ਆ ਗਈ ਆਪਣੀ ਕੈਮਰੇ ਵਾਲੀ ਕੇਬਲ। ਇਹਦੇ ਨਾਲ ਇਹ ਮੈਕ ਕੈਮਰੇ ਦੀ ਵੀ ਵਰਤੀ ਜਾ ਸਕਦੇ ਨੇ। ਇਹ ਡਾਟਾ ਕੇਬਲ ਆ ਗਈ ਚਾਰਜ ਵਾਲੀ, ਜਿਹਦੇ ਨਾਲ ਆਪਾਂ ਇਹ ਮੈਕ ਪ੍ਰੋਪਰ ਚਾਰਜ ਕਰਦੇ ਹਾਂ।
ਦੱਸਿਆ ਸੀ ਨਾ ਵੀ ਕਮਰੇ 'ਚ ਬੈਠ ਕੇ ਆਪਾਂ ਵੀਡੀਓ ਬਣਾ ਰਹੇ ਤੇ ਹੁਣ ਆਪਾਂ ਬਾਈਕ ਦੇ ਉੱਪਰ ਆ। ਕਈ ਵੀਰ ਹੁੰਦੇ ਨੇ ਵੀ ਹਾਂ ਉਹਨਾਂ ਨੇ ਬਾਈਕ ਦੇ ਉੱਪਰ ਚੱਲਦੇ ਚੱਲਦੇ ਕੋਈ ਬਲੌਗ ਬਣਾਉਣਾ ਹੁੰਦਾ, ਉਹ ਜਿਵੇਂ ਸਰਸਰ ਦੀ ਆਵਾਜ਼ ਹੁੰਦੀ, ਜਿਵੇਂ ਆਪਾਂ ਕਈ ਵਾਰੀ ਫੋਨ ਤੇ ਗੱਲ ਕਰਦੇ ਹੁੰਦੇ। ਅੱਜ ਹੁਣ ਆਪਾਂ ਇੱਕ ਇਹ ਵੀ ਦੇਖਾਂਗੇ ਵੀ ਕਿੰਨੀ ਕੁ ਦੂਰੀ ਤੱਕ ਹੁੰਦਾ। ਜੇ ਹੁਣ ਦੂਰੀ ਤੁਹਾਨੂੰ ਲੰਮੇ ਦੂਰੀ ਤੱਕ ਕਰਕੇ ਦਿਖਾਵਾਂਗੇ ਵੀ ਸੱਠ ਫੁੱਟ, ਸੱਤਰ, ਅੱਸੀ, ਨੱਬੇ, ਕਿੰਨੇ ਕਿੱਥੇ ਤੱਕ ਦੀ ਆਵਾਜ਼ ਕਲੈਰਿਟੀ ਆ ਰਹੀ ਆ। ਦੋਸਤੋ ਤੁਸੀਂ ਇਸ ਮੈਕ ਦੀ ਕਮਰੇ ਦੀ ਵਿੱਚ ਕਮਰੇ ਦੀ ਵੀ ਆਵਾਜ਼ ਸੁਣੀ ਆ, ਬਾਈਕ ਦੀ ਵੀ ਆਵਾਜ਼ ਸੁਣੀ ਆ। ਇੱਕ ਅਸੀਂ ਨਾਇਸ ਕੈਂਸਲਿੰਗ, ਇੱਕ ਵਿਦਆਊਟ, ਅਸੀਂ ਦੋਨੇ ਤਿੰਨੇ ਚੀਜ਼ਾਂ ਤੁਹਾਨੂੰ ਆਵਾਜ਼ਾਂ ਸੁਣਾ ਸੁਣਾਈਆਂ ਨੇ। ਤੇ ਹੁਣ ਆਪਾਂ ਇਹ ਦੇਖਾਂਗੇ ਵੀ ਅਸੀਂ ਪੈਦਲ ਕਿੰਨੇ ਫੁੱਟ ਦੀ ਦੂਰੀ ਤੇ ਜਾ ਕੇ ਵੀਡੀਓ ਬਣਾ ਬਣਾ ਸਕਦੇ ਹਾਂ। ਸੱਠ ਜਾਂ ਸੱਤਰ ਫੁੱਟ ਦੀ ਦੂਰੀ ਤੇ ਮੈਂ ਆ ਗਿਆ। ਮੈਂ ਇਸ ਨੂੰ ਦੂਸਰੇ ਕੈਮਰੇ ਦੇ ਵਿੱਚ ਵੀ ਇੱਧਰੋਂ ਵੀਡੀਓ ਸ਼ੂਟ ਕਰਕੇ ਦਿਖਾਉਂਦੇ ਹਾਂ। ਡੇਢ ਕੁ ਕਿੱਲਾ ਵੀ ਮੰਨ ਕੇ ਚੱਲੀਏ, ਡੇਢ ਕਿੱਲੇ ਤੱਕ ਵੀ ਇਹ ਚੱਕ ਲਓ। ਹੁਣ ਤੁਸੀਂ ਦੇਖ ਲਓ ਵੀ ਕਿੰਨੇ ਕੁ ਫੁੱਟ ਬਣ ਗਏ ਆਪਣੇ, ਤਾਂ ਇੰਨੇ ਫੁੱਟ ਦੀ ਆਵਾਜ਼ ਐਨ ਕਲੈਰਿਟੀ ਆ ਰਹੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਨਵੇਂ ਮੈਕ ਲੈ ਕੇ ਆਏ ਜੀ Hollyland lark M two ਦੇ। ਤਾਂ ਬਹੁਤ ਸਾਰੇ ਵੀਰਾਂ ਦੇ ਕਮੈਂਟ ਤੇ, ਕਿਉਂਕਿ ਪਹਿਲਾਂ ਆਪਾਂ ਤਾਰਾਂ ਵਾਲੇ ਮੈਕ ਯੂਜ਼ ਕਰ ਰਹੇ ਸੀ ਬੋਇਆ ਕੰਪਨੀ ਦੇ। ਇਹ ਕੰਪਨੀ ਵੀ ਬਹੁਤ ਟੌਪ ਦੀ ਕੰਪਨੀ ਆ, ਇਹਦੇ ਨਾਲ ਅਸੀਂ ਨੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ। ਅਸੀਂ YouTube, Facebook, Instagram ਤੇ ਸਾਡੀਆਂ ਬਹੁਤ ਸਟਾਰਟਿੰਗ ਸਾਡੀ ਇਸੇ ਬੋਇਆ ਕੰਪਨੀ ਦੇ ਨਾਲ ਹੋਈ ਆ। ਤਾਂ ਵੀਰਾਂ ਦੇ ਕਮੈਂਟ ਦੇ ਬਾਈ ਜੀ ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਅਸੀਂ ਨੇ ਬਾਈ ਜੀ ਬਹੁਤ ਸਮੇਂ ਪਹਿਲਾਂ ਛੱਡਿਆ ਸੀ। ਫਿਰ ਅਸੀਂ ਉਦੋਂ ਬਾਅਦ ਲਏ ਰੋਡ ਕੰਪਨੀ ਦੇ ਮੈਕ। ਇਹ ਤੁਸੀਂ ਸਰਚ ਮਾਰ ਕੇ ਦੇਖ ਲਿਓ, ਬੱਤੀ ਤੇਤੀ ਹਜ਼ਾਰ ਦੇ ਪੈਂਦੇ ਨੇ। ਤਾਂ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਸਾਡੀ ਗੱਡੀ ਵਿੱਚੋਂ ਚੋਰੀ ਹੋ ਗਈ, ਮੈਂ ਇੱਕ ਵੀਡੀਓ ਵੀ ਪਾਈ ਸੀ। ਤਾਂ ਉਹ ਬਾਈ ਕੀ ਕਰੇ, ਦੋ ਲੈ ਗਏ ਸਾਡੇ ਲਈ ਵੀ, ਇੱਕ ਇਹ ਮੈਕ ਛੱਡ ਗਏ, ਰਿਸੀਵਰ ਤੇ ਮੈਕ ਲੈ ਗਏ ਸਾਡਾ। ਹੋਰ ਵੀ ਕਾਫੀ ਚਾਲੀ ਪੰਤਾਲੀ ਹਜ਼ਾਰ ਦਾ ਨੁਕਸਾਨ ਹੋ ਗਿਆ ਸੀ, ਚਾਰਜਰ ਚੂਰਜ ਵਗੈਰਾ ਲੈਪਟਾਪ ਦੇ ਜਾਂ ਹੋਰ ਐਪਲ ਦੇ। ਤੋਂ ਅਸੀਂ ਥੋੜ੍ਹਾ ਜਿਹਾ ਟਾਈਮ ਫਿਰ ਵੇਟ ਕਰੀ। ਤਾਂ ਜੇ ਕਿਸੇ ਵੀਰ ਨੂੰ ਇਹ ਸਾਡੇ ਲਈ ਇੱਕ ਮੈਕ ਹੈਗਾ ਰੋਡ ਦਾ, ਜੇ ਕਿਸੇ ਬਾਈ ਨੂੰ ਲੋੜ ਆ ਤਾਂ ਸਾਨੂੰ ਕਮੈਂਟ ਕਰ ਦੇ, ਸਾਤੋਂ ਇਹ ਵੀ ਲੈ ਜੇ, ਸਾਡੇ ਲਈ ਇਹ ਕੋਈ ਕੰਮ ਦਾ ਨਹੀਂ ਹੈਗਾ। ਅੱਜ ਗੱਲ ਕਰਾਂਗੇ ਜਿਹੜੇ ਨਵੇਂ ਮੈਕ ਨੇ ਆਪਣੇ Hollyland lark M two ਦੇ। ਇਹਦੀ ਬਹੁਤ ਘੈਂਟ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਅਸੀਂ ਇਹਦੇ ਬਾਰੇ ਪੂਰੀ ਗੌਰ ਕਰੀ, ਅਸੀਂ ਇਹਦੀ ਵੀਡੀਓ ਵੀ ਦੇਖੇ ਨੇ, ਬਹੁਤ ਸਾਰੇ ਦਾ review ਦੇਖਿਆ। ਅੱਜ ਆਪਾਂ ਇਹਨੂੰ ਲੈ ਕੇ ਆਏ ਤਾਂ ਉਹਦੇ ਵਿੱਚ ਦੱਸਾਂਗੇ ਵੀ ਕੀ ਕੀ ਚੀਜ਼ ਆ, ਕੀ ਕੀ ਇਹਦੀ ਖਾਸੀਅਤ ਹੈ, ਕਿਉਂ ਅਸੀਂ ਇਹਦੇ ਉੱਪਰ ਪੈਸੇ ਲਾਏ ਨੇ। ਇਹ ਕੰਬੋ ਦੇ ਵਿੱਚ ਵੀ ਹੈਗਾ, ਸਿੰਗਲ ਦੇ ਵਿੱਚ ਵੀ ਹੈਗਾ। ਸਿੰਗਲ ਦੇ ਵਿੱਚ ਇਹ ਹੈ ਕਿ ਜਿਵੇਂ ਆਪਾਂ ਇਕੱਲੇ ਐਪਲ ਫੋਨ ਦੇ ਲਈ ਯੂਜ਼ ਕਰਨਾ, ਤਾਂ ਜਿਵੇਂ ਇਕੱਲੇ ਆਪਾਂ ਐਪਲ ਫੋਨ ਦੇ ਲਈ ਇਹਨੂੰ ਯੂਜ਼ ਕਰਨਾ। ਠੀਕ ਹੈ ਨਾ, ਇਹਦੇ ਵਿੱਚ ਸਾਰੀ ਮੈਕ ਦੀ ਆ ਗਈ ਹਿਸਟਰੀ।
ਵੀ ਇਹਦੇ ਵਿੱਚ ਇਹ ਸਟicker ਵਗੈਰਾ ਵੀ ਇਹਨਾਂ ਨੂੰ ਮਿਲਦੇ ਨੇ। ਤੇ ਹੁਣ ਇਹ ਕਾਰਡ ਆ ਗਿਆ, ਜਿਹੜੇ ਆਪਾਂ ਨੂੰ ਮੈਕ ਮਿਲਣਗੇ। ਇਹ ਅੱਗੇ ਦੇ ਸਟicker ਆ ਗਏ ਜੀ, ਜਿਹੜਾ ਮਰਜ਼ੀ ਜਿਹੜਾ ਆਪਾਂ ਨੂੰ ਵਧੀਆ ਲੱਗੂ ਉਹ ਅਸੀਂ ਮੈਕ ਦੇ ਉੱਪਰ ਸਟicker ਲਗਾ ਸਕਦੇ ਹਾਂ। ਇਹ ਸਾਰੀ ਬੁੱਕ ਤਕਰੀਬਨ ਹਰੇਕ ਵਿੱਚ ਹੁੰਦੀ ਹੈ ਵੀ ਕਿਵੇਂ ਇਹ ਯੂਜ਼ ਕੀਤਾ ਜਾਂਦਾ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਹ ਆ ਗਈਆਂ। ਹੁਣ ਅੱਗੇ ਆ ਗਈ ਜਿਹੜੀ ਚੀਜ਼ ਮੇਨ ਆ, ਮੈਕ ਤੇ ਇਹਦੇ ਬੈਕਅਪ ਕਿੰਨੇ ਲਈ ਆ। ਤੇ ਇਹਦੀ ਇੱਕ ਚੀਜ਼ ਦੀ ਖਾਸੀਅਤ ਹੋਰ ਹੈ, ਇਹ ਚੀਜ਼ ਆ ਗਿਆ। ਪਹਿਲਾਂ ਆਪਾਂ ਇਹਦੇ ਵਿੱਚ ਦੇਖ ਲਈਏ ਹੋਰ ਕੀ ਕੀ ਆ। ਦੋਸਤੋ ਇੱਧਰ ਕਰਦੀ ਕੈਮਰਾ ਥੋੜਾ ਜਿਹਾ। ਇਹਦੇ ਵਿੱਚ ਇਹਨਾਂ ਨੇ ਇੱਕ ਇਹ ਥੈਲੀ ਦਿੱਤੀ ਹੈ ਇਹਦੇ ਵਿੱਚ ਮੈਕ ਪਾਉਣ ਨੂੰ, ਤਾਂ ਇਹ ਵੀ ਹੈ। ਇਹ ਕੈਮੀਕਲ ਅਸੀਂ ਦੇਖਦੇ ਹਾਂ ਮੋਸਟਲੀ ਹਰੇਕ ਵਿੱਚ ਇਹਦੇ ਵਿੱਚ ਹੁੰਦਾ, ਹੋਰ ਕੁਝ ਨਹੀਂ ਹੈ। ਤਾਂ ਬਾਕਸ ਵੀ ਇਹਦਾ ਪੂਰਾ ਹਾਰਡ ਆ, ਇਦਾਂ ਦੀ ਗੱਲ ਨਹੀਂ ਹੈਗੀ ਜੇ ਨੀਚੇ ਡਿੱਗ ਵੀ ਆਵੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇਹ ਇਹਦੇ ਵਿੱਚ ਆ ਗਿਆ, ਜਿਵੇਂ ਆਪਾਂ ਅਕਸਰ ਸਾਰੇ ਫੋਨਾਂ ਤੇ ਦੇਖਦੇ ਹਾਂ, ਇਹ ਇਹਦੇ ਬੁਸ਼ ਆ ਗਏ ਜਿਹਨੂੰ ਅਸੀਂ ਗਲ ਦੇ ਵਿੱਚ ਵੀ ਪਾ ਸਕਦੇ ਹਾਂ। ਇਹ ਮੈਗਨੇਟ ਇਹਦੇ ਵਿੱਚ ਹੈਗੀ ਆ, ਜਿਹੜੇ ਆਪਣੇ ਮੈਕ ਨੇ ਉਹ ਇੱਥੇ ਅਟੈਚ ਹੋ ਜਾਣਗੇ। ਇਹ ਵੀ ਤੁਹਾਨੂੰ ਅਟੈਚ ਕਰਕੇ ਦਿਖਾਵਾਂਗੇ। ਇਹ ਚਾਹੇ ਅਸੀਂ ਗਲ ਦੇ ਵਿੱਚ ਪਾ ਲਈਏ, ਚਾਹੇ ਅਸੀਂ ਵੈਸੇ ਰੱਖ ਲਈਏ ਇਹਨੂੰ। ਇਹ ਚੀਜ਼ ਆ ਗਈ। ਇਹਦੇ ਵਿੱਚ ਇੱਕ ਹੋਰ ਆ ਗਿਆ, ਜਿਵੇਂ ਅਸੀਂ ਇਹ ਬੋਇਆ ਦਾ ਆ ਆ ਚੀਜ਼ ਆ ਗਈ, ਜਿਹੜਾ ਇਹ ਕਲਿੱਪ ਆ, ਮੰਨ ਲਓ ਜੇ ਅਸੀਂ ਇਹਨੂੰ ਲਗਾਉਣਾ ਤਾਂ ਇਹਨੂੰ ਇਦਾਂ ਸ਼ਰਟ ਦੇ ਨਾਲ ਜਾਂ ਕਿਸੇ ਚੀਜ਼ ਨਾਲ ਵੀ ਅਸੀਂ ਅਟੈਚ ਕਰਕੇ ਫੇਰ ਇਹ ਮੈਕ ਖੜਦਾ ਸੀ ਆਪਣੀ ਸ਼ਰਟ ਦੇ ਉੱਪਰ। ਉਹੀ ਚੀਜ਼ ਇਹਨਾਂ ਨੇ ਇਹਦੇ ਵਿੱਚ ਵੀ ਦੇਤੀ। ਇਹਦੇ ਵਿੱਚ ਇਹਨਾਂ ਨੇ ਇਹਦੇ ਇਹਦੇ ਵਿੱਚ ਵੀ ਮੈਗਨੇਟ ਹੈ। ਮੈਗਨੇਟ ਬਹੁਤ ਹੀ ਸਟਰੋਂਗ ਆ, ਬਿਲਕੁਲ ਇੰਨੀ ਜ਼ਿਆਦਾ ਸਟਰੋਂਗ ਆ ਅਸੀਂ ਸੋਚ ਵੀ ਨਹੀਂ ਸਕਦੇ, ਬਹੁਤ ਘੈਂਟ ਚੀਜ਼ ਆ। ਦੇਖੋ ਪੂਰੀ ਹਾਰਡ ਚੀਜ਼ ਆ ਇਹ ਵੀ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ। ਹੁਣ ਆਪਾਂ ਗੱਲ ਕਰੀਏ ਇਸ ਚੀਜ਼ ਬਾਰੇ। ਇਹ ਚੀਜ਼ ਹੈਗਾ ਸੀ ਸੀ ਟੈਪ, ਜਿਵੇਂ ਵਿਦਆਊਟ ਐਪਲ ਤੋਂ ਕੋਈ ਵੀ ਕਿਸੇ ਵੀ ਕੰਪਨੀ ਦਾ ਜਿਹੜਾ ਸੀ ਸੀ ਵਾਲਾ ਜਿੱਥੇ ਅਸੀਂ ਚਾਰਜ ਲਗਾਉਂਦੇ ਆ ਉੱਥੇ ਜਸਟ ਅਸੀਂ ਨੇ ਲਗਾਉਣਾ। ਇਹ ਆ ਗਿਆ ਐਪਲ ਦਾ, ਐਪਲ ਚ ਲਗਾ ਲਓ। ਇਹ ਦੋ ਚੀਜ਼ਾਂ ਆ ਗਿਆ, ਇਹਨੂੰ ਕੰਬੋ ਬਾਕਸ ਬੋਲਦੇ ਆ। ਇਹ ਆ ਗਿਆ, ਇਹ ਬਹੁਤ ਹਾਰਡ ਆ, ਇਹ ਐ ਨਹੀਂ ਕਹਿ ਸਕਦੇ ਵੀ ਹਾਂ। ਇਹਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਨੇ। ਇਹ ਜਦੋਂ ਅਸੀਂ ਲਗਾਵਾਂਗੇ ਇਹਦੀ ਪੂਰੀ ਆਵਾਜ਼ ਆਏਗੀ ਕੜਕ ਕੜਕ ਦੀ। ਇਹ ਆ ਗਿਆ ਆਪਣੇ ਇਹਦੇ ਵਿੱਚ ਮੈਕ। ਇੱਥੋਂ ਜਦੋਂ ਇਹ ਚਾਰਜਿੰਗ ਦੱਸਦਾ ਵੀ ਕਿੰਨੀ ਕੁ ਚਾਰਜਿੰਗ ਹੈ ਕਿੰਨੀ ਕੁ ਨਹੀਂ, ਤੇ ਸੀ ਟੈਪ ਇਹਦੀ ਚਾਰਜਿੰਗ ਆਪਾਂ ਕੇਬਲ ਆ ਗਿਆ। ਆਪਾਂ ਹੁਣ ਆ ਵੀ ਦੇਖ ਲਈਏ ਇਹਦੇ ਵਿੱਚ ਹੋਰ ਕੀ। ਹਾਂ, ਇਹ ਆਪਣੀ ਆ ਚੀਜ਼ ਰਹਿ ਗਈ ਸੀ ਇੱਕ, ਆਹ ਦੇਖੋ ਇਹ ਆ ਗਈ ਆਪਣੀ ਕੈਮਰੇ ਵਾਲੀ ਕੇਬਲ ਆ। ਇਹਦੇ ਨਾਲ ਇਹ ਮੈਕ ਕੈਮਰੇ ਦੀ ਵੀ ਵਰਤੀ ਜਾ ਸਕਦੇ ਨੇ। ਇਹ ਡਾਟਾ ਕੇਬਲ ਆ ਗਈ ਚਾਰਜ ਵਾਲੀ, ਜਿਹਦੇ ਨਾਲ ਆਪਾਂ ਇਹ ਮੈਕ ਪ੍ਰੋਪਰ ਚਾਰਜ ਕਰਦੇ ਹਾਂ। ਹੁਣ ਆ ਗਈ ਜੀ ਮਾਈਕਾਂ ਦੀ ਗੱਲ। ਜਿਹੜੀ ਇਹ ਚੀਜ਼ ਆ ਗਈ, ਇਹਦੇ ਲਈ ਅਸੀਂ ਕੈਮਰੇ ਤੇ ਵਰਤ ਸਕਦੇ ਹਾਂ। ਅਸੀਂ ਪਹਿਲਾਂ ਫੋਨ ਤੇ ਵੀਡੀਓ ਬਣਾ ਰਹੇ ਹਾਂ, ਹੁਣ ਅਸੀਂ ਕੈਮਰੇ ਤੇ ਵੀਡੀਓ ਬਣਾਵਾਂਗੇ। ਜੋ ਅਸੀਂ ਕੈਮਰੇ ਤੇ ਵੀਡੀਓ ਬਣਾਵਾਂਗੇ ਉਦੋਂ ਇਹ ਚੀਜ਼ ਵਰਤੀ ਜਾਊਗੀ। ਇਹ ਆ ਗਿਆ ਆਪਣੇ ਮੈਕ, ਇੱਥੋਂ ਚਾਹੇ ਦੋਨੇ ਵਰਤ ਲਓ ਚਾਹੇ ਸਿੰਗਲ ਵਰਤ ਲਓ। ਉਸ ਤੋਂ ਬਾਅਦ ਇਹਨੂੰ ਬੰਦ ਕਰੋ। ਜਿਹੜੀ ਇਹਦੀ ਇਹ ਮੈਗਨੇਟ ਦੀ ਗੱਲ ਕਰ ਰਹੇ ਸੀ ਆਪਣੀ, ਇਹ ਮੈਗਨੇਟ ਬਹੁਤ ਆ ਦੇਖ ਬਹੁਤ ਹਾਰਡ ਆ ਤੇ ਬਹੁਤ ਸਟਰੋਂਗ ਆ ਜਦੋਂ ਅਸੀਂ ਕਿਤੇ ਵੀ ਲਗਾਉਣਾ। ਦੋਸਤੋ, ਅਸੀਂ ਨੇ ਮੰਗਾਇਆ ਸੀ ਇਹ ਕੰਬੋ ਬਾਕਸ। ਕੰਬੋ ਦਾ ਭਾਵ ਮੇਰਾ ਇਹ ਆ ਕਿ ਇਹਦੇ ਵਿੱਚ ਤਿੰਨ ਚੀਜ਼ਾਂ ਨੇ। ਇਹਦੇ ਵਿੱਚ ਆ ਗਿਆ, ਜੇ ਅਸੀਂ ਆਮ ਸੀ ਟਾਈਪ ਮੋਬਾਈਲ ਦੇ ਵਿੱਚ ਇਹ ਵੀਡੀਓ ਰਿਕਾਰਡ ਕਰਨੀ ਆ, ਜੇ ਅਸੀਂ ਨੇ ਐਪਲ ਦੇ ਫੋਨ ਵਿੱਚ ਕਰਨੀ ਆ ਵੀਡੀਓ ਰਿਕਾਰਡ। ਜੇ ਅਸੀਂ ਇਕੱਲੇ ਸਿਰਫ ਐਪਲ ਦੇ ਫੋਨ ਦੇ ਲਈ ਇਹ ਚੀਜ਼ ਮੰਗਾਉਣੀ ਆ ਤਾਂ ਤੁਹਾਨੂੰ ਤਕਰੀਬਨ ਇਹ ਹੈ ਕਿ ਦਸ ਹਜ਼ਾਰ ਸਾਢੇ ਦਸ ਦੇ ਗੇੜ ਮਿਲ ਜੇਗਾ। ਪਰ ਅਸੀਂ ਨੇ ਮੰਗਾਇਆ ਇਹ ਕੰਬੋ ਬਾਕਸ। ਅਸੀਂ ਇਹਨੂੰ ਐਪਲ ਦੇ ਫੋਨ ਦੇ ਵਿੱਚ ਵੀ ਵਰਤਾਂਗੇ, ਸਾਡੇ ਲਵੇ ਸੈਮਸੰਗ ਆਮ ਸਿੰਪਲ ਫੋਨ ਆ, ਇਹਦੇ ਵਿੱਚ ਵੀ ਇਹਨੂੰ ਵਰਤਾਂਗੇ, ਸਾਡੇ ਲਵੇ ਕੈਮਰਾ ਵੀ ਹੈਗਾ, ਅਸੀਂ ਇਹਨੂੰ ਕੈਮਰੇ ਦੇ ਵਿੱਚ ਵੀ ਹੀ ਵਰਤਾਂਗੇ। ਸਾਡੇ ਲਵੇ ਤਿੰਨੋਂ ਚੀਜ਼ਾਂ ਆ ਗਈਆਂ, ਹੁਣ ਅਸੀਂ ਤਿੰਨੋਂ ਚੀਜ਼ਾਂ ਵਿੱਚ ਵੀ ਇਹਨੂੰ ਵਰਤਾਂਗੇ। ਤਾਂ ਸਾਨੂੰ ਇਹ ਸਾਢੇ ਬਾਰਾਂ ਹਜ਼ਾਰ ਦਾ ਪਿਆ। ਤਾਂ ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਹਾਂ ਵੈਸੇ ਨਾਰਮਲੀ, ਤਾਂ ਉਦੋਂ ਇਹ ਸਾਈਨ ਆ ਜਾਂਦਾ। ਇੱਧਰ ਅਸੀਂ ਮੋਬਾਈਲ 'ਚ ਯੂਜ਼ ਕਰ ਲਿਆ, ਇੱਥੇ ਵੀ ਬਲੂ ਸਾਈਨ ਆ ਰਿਹਾ, ਇੱਧਰ ਵੀ। ਮੰਨ ਲਓ ਜਦੋਂ ਅਸੀਂ ਇਹਨੂੰ ਅਸੀਂ ਨੋਇਜ਼ ਕੈਂਸਲਿੰਗ ਕਰਨੀ ਆ ਤਾਂ ਇਹ ਦੋਨੇ ਬਟਨ ਹੀ ਇਹਦੇ ਗ੍ਰੀਨ ਹੋ ਜਾਣਗੇ। ਆਹ ਦੋਨੇ ਬਟਨ ਗ੍ਰੀਨ ਹੋ ਗਏ। ਅਸੀਂ ਸਿੰਗਲ ਬਟਨ ਪ੍ਰੈਸ ਕਰਨਾ, ਆਹ ਗ੍ਰੀਨ ਦਾ ਆਪਸ਼ਨ ਆ ਗਈ। ਇਹਦੇ ਪਿੱਛੇ ਬਟਨ ਆ ਇਹ ਇੱਥੋਂ। ਇੱਕ ਇਹਦੀ ਹੋਰ ਵੀ ਖਾਸੀਅਤ ਹੈ ਇਹ ਦੋਨੇ ਚੀਜ਼ਾਂ ਦੀ, ਜਿਹੜੀ ਸੀ ਟਾਈਪ ਆ, ਮੰਨ ਲਓ ਜੇ ਸਾਡਾ ਫੋਨ ਡਾਊਨ ਹੋ ਰਿਹਾ, ਇਹਦੀ ਬੈਟਰੀ ਚਾਰਜ ਨਹੀਂ ਹੈਗੀ, ਤਾਂ ਇੱਥੇ ਅਸੀਂ ਚਾਰਜ ਵੀ ਲਗਾ ਸਕਦੇ ਹਾਂ। ਇਹਦੇ ਵਿੱਚ ਵੀ ਹੈਗਾ, ਐਪਲ ਦੇ ਵਿੱਚ ਵੀ ਆਪਸ਼ਨ ਹੈਗੀ ਹੈ ਇਹਦੀ। ਇਹ ਨਹੀਂ ਕਿਸੇ 'ਚ ਹੁੰਦਾ। ਜਦੋਂ ਅਸੀਂ ਵੀਡੀਓ ਰਿਕਾਰਡ ਕਰ ਰਹੇ ਤਾਂ ਉਦੋਂ ਮੋਸਟਲੀ ਇਹ ਮੈਕ ਦੇ ਵਿੱਚ ਨਹੀਂ ਹੁੰਦਾ ਕਿ ਨਾਲ ਹੁੰਦੇ ਵੀਡੀਓ ਰਿਕਾਰਡ ਹੋਵੇ, ਨਾਲ ਹੁੰਦੇ ਫੋਨ ਚਾਰਜ ਹੋਵੇ, ਪਰ ਇਹਦੇ ਵਿੱਚ ਹੈਗੀਆਂ ਨੇ। ਜਿਹੜਾ ਇਹਦਾ ਬੈਕਅਪ ਆ ਉਹ ਚਾਲੀ ਘੰਟਿਆਂ ਦਾ ਬੈਕਅਪ ਹੈਗਾ ਇਹਦਾ, ਚਾਲੀ ਘੰਟਿਆਂ ਦਾ। ਮਤਲਬ ਜੇ ਅਸੀਂ ਡਿਸਟੈਂਸ ਦੀ ਗੱਲ ਕਰੀਏ, ਹੁਣ ਅਸੀਂ ਤੁਹਾਨੂੰ ਇੱਕ ਰੋਡ ਤੇ ਜਾ ਕੇ ਦਿਖਾਵਾਂਗੇ। ਜਿਵੇਂ ਅਸੀਂ ਜ਼ਿਆਦਾਤਰ ਕੀ ਕਰਦੇ ਹਾਂ, ਜਾਂ ਪੰਦਰਾਂ ਫੁੱਟ ਜਾਂ ਵੀਹ ਫੁੱਟ ਦੀ ਦੂਰੀ ਤੇ ਜਾ ਕੇ ਸਾਡੀ ਆਵਾਜ਼ ਕੱਟਣੀ ਸ਼ੁਰੂ ਹੋ ਜਾਂਦੀ ਆ, ਪਰ ਜਿਹੜਾ ਇਹਦਾ ਡਿਸਟੈਂਸ ਆ, ਇਹਦਾ ਡਿਸਟੈਂਸ ਘੱਟੋ ਘੱਟ ਇਹ ਲੱਗਦਾ ਵੀ ਦੋ ਸੌ ਮੀਟਰ ਤੱਕ ਵੀ ਇਹਦੀ ਆਵਾਜ਼ ਕਲੈਰਿਟੀ ਆਉਂਦੀ ਹੈ। ਵੀਡੀਓ ਬੇਸ਼ੱਕ ਥੋੜੀ ਜਿਹੀ ਡਾਊਨ ਆ ਜੇ ਜੇ ਅਸੀਂ ਮੋਬਾਈਲ ਦੇ ਨਾਲ ਬਣਾਵਾਂਗੇ, ਪਲੱਸ ਆਵਾਜ਼ ਦੋਨੇ ਚੀਜ਼ਾਂ ਹੀ ਤੁਹਾਨੂੰ ਅਸੀਂ ਹੁਣ ਬਾਹਰ ਆਊਟਡੋਰ ਕਰਕੇ ਦਿਖਾਉਂਦੇ ਹਾਂ ਵੀ ਨਾਲੇ ਉਹਦੀ ਬੈਕਗ੍ਰਾਉਂਡ ਦੀ ਜਿਹੜੀ ਨੋਇਸ ਹੁੰਦੀ ਹੈ ਕਿੰਨੀ ਕੁ ਕੈਂਸਲਿੰਗ ਹੋ ਰਹੀ ਆ। ਤਾਂ ਸੀ ਟਾਈਪ ਇਹਦਾ ਚਾਰਜ ਲੱਗੂਗਾ। ਬਹੁਤ ਵਧੀਆ ਮੈਕ ਨੇ। ਜੇ ਕਿਸੇ ਭਰਾ ਨੇ ਇਹਨੂੰ ਪਰਚੇਸ ਕਰਨਾ ਤਾਂ ਉਹਦਾ ਲਿੰਕ ਅਸੀਂ ਨੀਚੇ ਦਿੱਤਾ ਹੋਇਆ। ਤਾਂ ਅੱਗੇ ਇਹ ਆ ਗਈ ਜਿਹੜੀ ਮੈਂ ਡੋਰ ਦੀ ਗੱਲ ਕਰ ਰਿਹਾ ਸੀ, ਇਹਨੂੰ ਅਸੀਂ ਇੱਥੇ ਅਟੈਚ ਕਰੋ। ਆ ਦੇਖ, ਇਹਦੇ ਵਿੱਚ ਮੈਗਨੇਟ ਬਹੁਤ ਸਖਤ ਆ। ਉਸ ਤੋਂ ਬਾਅਦ ਇਹਨੂੰ ਗਲ 'ਚ ਪਾ ਲਓ ਜੀ, ਚਾਹੇ ਅਸੀਂ ਇੱਥੇ ਇੱਥੇ ਰੱਖ ਲਓ ਤਾਂ ਵੀ ਘੈਂਟ, ਤਾਂ ਸਾਡੀ ਆਵਾਜ਼ ਉਨੀ ਨਾ ਇਹਨੂੰ ਡਿੱਗਣ ਦਾ ਡਰ ਨਾ ਕੋਈ ਹੋਰ। ਲਗਾ ਲਿਆ ਜੀ ਇਹ। ਆ ਦੇਖੋ, ਹਰੇਕ ਬੰਦੇ ਨੂੰ ਪਤਾ ਵੀ ਨਹੀਂ ਲੱਗਣਾ ਕਿ ਹਾਂ ਇਹ ਮੈਕ ਲਾਇਆ ਹੋਇਆ ਜਾਂ ਨਹੀਂ। ਜੇ ਮੈਂ ਐ ਜਾਕਟ ਬੰਦ ਕਰਕੇ ਵੀਡੀਓ ਬਣਾਇਆ, ਅਗਲਾ ਕਹਿੰਦਾ ਵੈਸੇ ਹੀ ਉਹਦੀ ਆਵਾਜ਼ ਆਈ ਜਾਂਦੀ ਹੈ, ਨਾਲੇ ਬਿਲਕੁਲ ਆਵਾਜ਼ ਕੱਟਦੀ ਨਹੀਂ, ਬਿਲਕੁਲ ਆਵਾਜ਼ ਸਾਫ਼ ਤੇ ਕਲੀਅਰ ਆਏਗੀ। ਜਿਹੜੇ ਦੋਸਤ ਇਹਨੂੰ ਖਰੀਦਣਾ ਚਾਹੁੰਦੇ ਨੇ ਤਾਂ ਅਸੀਂ ਨੀਚੇ ਵੀਡੀਓ 'ਚ ਉਹਦਾ ਲਿੰਕ ਦਵਾਂਗੇ, ਪ੍ਰੋਡਕਟ ਦੇ ਵਿੱਚ ਲਿੰਕ ਹੋਊਗਾ, ਤੁਹਾਨੂੰ ਉੱਥੋਂ ਸਸਤਾ ਵੀ ਪਏਗਾ। ਆ ਦੋਸਤੋ, ਤੁਹਾਡੀ ਡਿਮਾਂਡ ਤੇ ਆਪਾਂ ਇੱਕ ਕੋਰਸ ਵੀ ਬਣਾਤਾ ਸੀ ਜ਼ਮੀਨ ਦੇ ਵੱਖ-ਵੱਖ ਵਿਸ਼ਿਆਂ ਦੇ ਸੰਬੰਧ ਵਿੱਚ। ਇਹ ਪਲੇ ਸਟੋਰ ਐਪਲ, ਜੇ ਤੁਸੀਂ ਆਮ ਫੋਨ ਦੇ ਵਿੱਚ ਡਾਊਨਲੋਡ ਕਰੋਗੇ ਤਾਂ ਪਲੇ ਸਟੋਰ 'ਚ ਹੋਊਗਾ, ਜੇ ਤੁਸੀਂ ਐਪਲ ਦੇ ਫੋਨ ਵਿੱਚ ਕਰੋਗੇ ਤਾਂ ਐਪ ਸਟੋਰ ਤੋਂ ਡਾਊਨਲੋਡ ਹੋ ਜਾਏਗਾ।
ਇਹਦੇ ਵਿੱਚ ਡੇਢ ਸੌ ਤੋਂ ਪਲੱਸ ਵੀਡੀਓ ਨੇ, ਜ਼ਮੀਨ ਤਕਸੀਮ, ਇੰਤਕਾਲ ਫਰਦ ਬਾਰੇ ਹਰੇਕ ਟੌਪਿਕ ਦੀ ਬੜੀ ਡੂੰਘਾਈ ਦੇ ਵਿੱਚ ਜਾਣਕਾਰੀ ਆ। ਦੁਨੀਆ ਦੇ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤਾਂ ਤੁਹਾਨੂੰ ਘਰ ਬੈਠੇ ਲੈਂਡ ਰਿਕਾਰਡ ਦੀ ਫੁੱਲ ਜਾਣਕਾਰੀ ਮਿਲੂਗੀ। ਲੇਡੀਜ਼, ਜੈਂਟਸ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਹਰੇਕ ਬੰਦੇ ਦੇ ਲਈ ਹੈ ਜਾਣਕਾਰੀ ਭਰਪੂਰ ਹੈ, ਹਰੇਕ ਜਾਣਕਾਰੀ ਦੇਖੋਗੇ। ਜੇ ਫਿਰ ਵੀ ਕਿਸੇ ਵੀਰ ਨੂੰ, ਕਿਸੇ ਭਰਾ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਇਹ ਆਪਣਾ ਨੰਬਰ ਹੈਗਾ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ WhatsApp ਕਰ ਦਿਓ, ਕਾਲ ਕਰ ਦਿਓ ਵੀ ਹਾਂ ਸਾਡੇ ਨੂੰ ਐਪ ਪਰਚੇਜ ਨਹੀਂ ਹੋ ਰਿਹਾ ਜਾਂ ਕੋਈ ਪਰਚੇਜ ਕਰਨ ਦੇ ਵਿੱਚ ਜਾਂ ਡਾਊਨਲੋਡ ਕਰਨ ਦੇ ਵਿੱਚ ਜੇ ਤੁਹਾਨੂੰ ਕੋਈ ਦਿੱਕਤ ਆ ਰਹੀ ਆ, ਐਸ ਹੁੰਦੀ ਉਹਨੂੰ ਅਸੀਂ ਕਿਵੇਂ ਕੈਂਸਲ ਕਰ ਸਕਦੇ। ਆਓ ਹੁਣ ਆਪਾਂ ਆਊਟਡੋਰ ਤੁਹਾਨੂੰ ਕਰਕੇ ਦਿਖਾਉਂਦੇ ਹਾਂ।
ਦੋਸਤੋ, ਆਪਾਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ ਨਾ ਵੀ ਕਮਰੇ 'ਚ ਬੈਠ ਕੇ ਆਪਾਂ ਵੀਡੀਓ ਬਣਾ ਰਹੇ ਤੇ ਹੁਣ ਆਪਾਂ ਬਾਈਕ ਦੇ ਉੱਪਰ ਆ। ਕਈ ਵੀਰ ਹੁੰਦੇ ਨੇ ਵੀ ਹਾਂ ਉਹਨਾਂ ਨੇ ਬਾਈਕ ਦੇ ਉੱਪਰ ਚੱਲਦੇ ਚੱਲਦੇ ਕੋਈ ਬਲੌਕ ਬਣਾਉਣਾ ਹੁੰਦਾ, ਉਹ ਪਿੱਛੋਂ ਦੇਖਦੇ ਨੇ ਵੀ ਜਾਂ ਮਿਊਜ਼ਿਕ ਕਹਿੰਦੇ ਜਾਂ ਆਮ ਆਵਾਜ਼ਾਂ ਕਿੰਨੀਆਂ ਕੁ ਹੁੰਦੀਆਂ ਨੇ। ਦੂਰੀ ਤੇ ਵੀਡੀਓ ਬਣਾ ਕੇ ਵੀ ਦਿਖਾਵਾਂਗੇ ਮੋਟਰਸਾਈਕਲ ਤੇ ਚੱਲਦੇ ਚੱਲਦੇ ਤੇ ਵੀ ਆਵਾਜ਼ ਕਿੰਨੀ ਕੁ ਚੱਕਦਾ ਕਿੰਨੀ ਕੁ ਨਹੀਂ। ਕਈ ਵੀਰਾਂ ਦਾ ਹੁੰਦਾ ਜਾਂ ਕਿਸੇ ਅਸੀਂ ਧਰਨੇ ਤੇ ਚਲੇ ਜਾਂਦੇ ਹੁੰਦੇ ਹਾਂ ਜਾਂ ਕੋਈ ਹੋਰ ਇੱਦਾਂ ਦੇ ਪ੍ਰੋਗਰਾਮ ਹੁੰਦੇ ਨੇ, ਠੀਕ ਆ। ਇਹ ਮਤਲਬ ਕੈਮਰੇ ਦੇ ਨਾਲ ਆ, ਅਸੀਂ ਮੋਬਾਈਲ ਦੇ ਨਾਲ ਵੀ ਸ਼ੂਟ ਕਰਦੇ ਹਾਂ, ਕੈਮਰੇ ਦੇ ਨਾਲ ਵੀ ਸ਼ੂਟ ਕਰਦੇ ਹਾਂ। ਇਹਦੀ ਦੂਰੀ ਦੇਖਣੀ ਹੁੰਦੀ ਆ ਵੀ ਅਸੀਂ ਕਿੱਥੋਂ ਜਾ ਕੇ, ਕਈ ਵਾਰੀ ਮੰਨ ਲਓ ਅਸੀਂ ਉੱਥੇ ਨਹੀਂ ਪਹੁੰਚ ਸਕਦੇ ਜਾਂ ਕੋਈ ਇੱਦਾਂ ਦੀ ਸਿਚੁਏਸ਼ਨ ਹੁੰਦੀ ਆ ਕਿ ਹਾਂ ਅਸੀਂ ਦੂਰ ਤੋਂ ਉਹ ਚੀਜ਼ ਨੂੰ ਰਿਕਾਰਡ ਕਰਨਾ ਹੁੰਦਾ। ਦੋਸਤੋ, ਤੁਸੀਂ ਇਸ ਮੈਕ ਦੀ ਕਮਰੇ ਦੀ ਵਿੱਚ ਕਮਰੇ ਦੀ ਵੀ ਆਵਾਜ਼ ਸੁਣੀ ਆ, ਬਾਈਕ ਦੀ ਵੀ ਆਵਾਜ਼ ਸੁਣੀ ਆ। ਇੱਕ ਅਸੀਂ ਨਾਇਸ ਕੈਂਸਲਿੰਗ, ਇੱਕ ਵਿਦਆਊਟ, ਅਸੀਂ ਦੋਨੇ ਤਿੰਨੇ ਚੀਜ਼ਾਂ ਤੁਹਾਨੂੰ ਆਵਾਜ਼ਾਂ ਸੁਣਾ ਸੁਣਾਈਆਂ ਨੇ। ਤੇ ਹੁਣ ਆਪਾਂ ਇਹ ਦੇਖਾਂਗੇ ਵੀ ਅਸੀਂ ਪੈਦਲ ਕਿੰਨੇ ਫੁੱਟ ਦੀ ਦੂਰੀ ਤੇ ਜਾ ਕੇ ਵੀਡੀਓ ਬਣਾ ਸਕਦੇ ਹਾਂ। ਤੇ ਹੁਣ ਮੈਂ ਨਾਲ ਮੇਰੀ ਵੀਡੀਓ ਵੀ ਬਣ ਰਹੀ ਆ ਤੇ ਪੈਦਲ ਵੀ ਮੈਂ ਜਾ ਰਿਹਾ। ਜੇ ਅਸੀਂ ਦੇਖੀਏ ਹੁਣ ਆਪਾਂ ਇੱਥੇ ਇੱਕ ਕਿੱਲੇ ਦੀ ਹੱਦ ਮੰਨਦੇ ਹਾਂ, ਇੱਕ ਕਿੱਲੇ ਜਿਹੜੀ ਹੁੰਦੀ ਛੱਤੀ ਚਾਲੀ ਦੀ ਹੁੰਦੀ ਆ, ਤੇ ਮੈਂ ਜਾ ਰਿਹਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਆਵਾਜ਼ ਸਾਡੀ ਸਾਫ਼ ਆ, ਕਿੰਨੀ ਕੁ ਨਹੀਂ। ਜੇ ਅਸੀਂ ਵੈਸੇ ਤਾਂ ਜੇ ਅਸੀਂ ਲੀਡਾਂ ਵਾਲੇ ਮੈਕ ਦੀ ਗੱਲ ਕਰੀਏ, ਜਿਵੇਂ ਅਸੀਂ ਪਹਿਲਾਂ ਤਾਰਾਂ ਵਾਲੇ ਮੈਕ ਵਰਤ ਰਹੇ ਸੀ, ਵੈਸੇ ਤਾਂ ਇੰਨੀਆਂ ਉਹਦੀਆਂ ਲੰਮਾ ਲੰਮੀਆਂ ਤਾਰਾਂ ਨਹੀਂ ਹੁੰਦੀਆਂ, ਉਹਦੀਆਂ ਲੰਮੀਆਂ ਤਾਰਾਂ ਹੁੰਦੀਆਂ ਜਿਵੇਂ ਅਸੀਂ ਬੋਇਆ ਦਾ ਮੈਕ ਵਰਤਿਆ, ਉਹਦੀ ਕਿੰਨੀ ਕੁ ਹੁੰਦੀ ਆ ਮੈਕਸੀਮਮ ਬੋਇਆ ਦੀ ਤਕਰੀਬਨ ਤਿੰਨ ਕੁ ਫੁੱਟ ਲਾ ਲਓ, ਹੱਦ ਹੱਦ ਚਾਰ ਲਾ ਲਓ, ਵੈਸੇ ਇੰਨੀ ਹੁੰਦੀ ਨਹੀਂ। ਹੁਣ ਇਹ ਮੈਨੂੰ ਐਂ ਲੱਗਦਾ ਵੀ ਤਕਰੀਬਨ ਸੱਠ ਜਾਂ ਸੱਤਰ ਫੁੱਟ ਦੀ ਦੂਰੀ ਤੇ ਮੈਂ ਆ ਗਿਆ। ਮੈਂ ਇਸ ਨੂੰ ਦੂਸਰੇ ਕੈਮਰੇ ਦੇ ਵਿੱਚ ਵੀ ਇੱਧਰੋਂ ਵੀਡੀਓ ਸ਼ੂਟ ਕਰਕੇ ਦਿਖਾਉਂਦੇ ਆ ਕਿ ਹਾਂ ਉਹ ਮੁੰਡਾ ਕਿੱਥੇ ਖੜਿਆ ਆ, ਤੁਸੀਂ ਦੇਖ ਸਕਦੇ ਹੋ। ਇਹ ਦੋਨੇ ਕਲਿੱਪਾਂ ਹੀ ਤੁਸੀਂ ਉਹਦੇ ਨਾਲ ਤੁਹਾਨੂੰ ਮਿਲਣਗੀਆਂ। ਕਾਫੀ ਦੂਰੀ ਤੇ ਹੈ, ਉੱਥੇ ਵੀ ਤੁਸੀਂ ਦੂਰੀ ਤੁਸੀਂ ਕਿੱਥੇ ਆ, ਇਹ ਦੇਖੋ ਜਿੱਥੇ ਹੁਣ ਤੁਸੀਂ ਦੇਖ ਰਹੇ ਹੋ, ਜਿੱਥੇ ਸਾਹਮਣੇ ਤੁਸੀਂ ਪਿੱਪਲ ਦਾ ਦਰਖਤ ਦੇਖ ਰਹੇ ਹੋ, ਉਹ ਮੁੰਡਾ ਉੱਥੇ ਖੜਿਆ ਆ। ਦੇਖੋ ਜਿਵੇਂ ਉਹਨੂੰ ਜ਼ੂਮ ਕਰੂੰ ਤਾਂ ਫਿਰ ਉਹ ਅੱਗੇ ਨੇੜੇ ਆ। ਦੇਖੋ ਹੁਣ ਮੈਂ ਇਹਦਾ ਜ਼ੂਮ ਕੀਤਾ, ਹੁਣ ਉਹ ਮੁੰਡਾ ਅੱਗੇ ਬਾਂਹ ਖੜੀ ਕਰਕੇ ਹੱਥ ਲਿਆ ਰਿਹਾ। ਤੇ ਜੇ ਮੈਂ ਵਿਦਆਊਟ ਜ਼ੂਮ ਦੀ ਵੀਡੀਓ ਬਣਾ ਰਿਹਾ ਤਾਂ ਤੁਸੀਂ ਦੇਖ ਲਓ ਵੀ ਕਿੰਨੀ ਦੂਰੀ ਹੋਊਗੀ। ਤਾਂ ਇੱਕ ਕਿੱਲੇ ਦੀ ਦੂਰੀ ਤੋਂ ਮੈਂ ਵੱਧ ਆਇਆ ਥੋੜ੍ਹਾ ਜਿਹਾ, ਡੇਢ ਇੱਕ ਕਿੱਲਾ ਵੀ ਮੰਨ ਕੇ ਚੱਲੀਏ, ਡੇਢ ਕਿੱਲੇ ਤੱਕ ਵੀ ਇਹ ਚੱਕ ਲਓ। ਹੁਣ ਤੁਸੀਂ ਦੇਖ ਲਓ ਵੀ ਕਿੰਨੇ ਕੁ ਫੁੱਟ ਬਣ ਗਏ ਆਪਣੇ।
ਤਾਂ ਇੰਨੇ ਫੁੱਟ ਦੀ ਆਵਾਜ਼ ਐਨ ਕਲੈਰਿਟੀ ਆ ਰਹੀ ਆ। ਵੈਸੇ ਅਸੀਂ ਇੰਨੀ ਦੂਰੀ ਤੇ ਕੋਈ ਵੀਡੀਓ ਬਣਾਉਣੀ ਨਹੀਂ ਹੁੰਦੀ, ਫਿਰ ਵੀ ਚਲੋ ਇਹਦੀ ਇੱਕ ਕੁਆਲਿਟੀ ਆ ਕਿ ਇੰਨੀ ਦੂਰੀ ਤੇ ਅਸੀਂ ਵੀਡੀਓ ਬਣਾ ਸਕਦੇ ਹਾਂ। ਜੇ ਸਾਡਾ ਕੈਮਰਾ ਉੱਥੇ ਸਟੈਂਡ ਤੇ ਹੈ, ਅਸੀਂ ਇੰਨੀ ਦੂਰੀ ਤੇ ਖੜ੍ਹ ਕੇ ਕੋਈ ਗੱਲਬਾਤ ਕਰਨੀ ਆ ਤਾਂ ਪ੍ਰੋਪਰ ਡੇਢ ਕਿੱਲੇ ਦੀ ਦੂਰੀ ਦੀ ਤਾਂ ਬਹੁਤ ਵਧੀਆ ਉਹ ਆਵਾਜ਼ ਰਿਕਾਰਡ ਹੋਏਗੀ, ਕੋਈ ਸਰਸਰ ਨਹੀਂ ਹੋਏਗੀ, ਕੋਈ ਕੁਝ ਨਹੀਂ ਹੋਊਗਾ। ਬੈਟਰੀ ਬੈਕਅਪ ਬਹੁਤ ਵਧੀਆ, ਕਲੈਰਿਟੀ ਆਵਾਜ਼ ਬਹੁਤ ਵਧੀਆ ਆ ਰਹੀ ਆ, ਕੁਆਲਿਟੀ ਆ, ਇਹ ਵੀ ਅਸੀਂ ਤੁਹਾਨੂੰ ਦਿਖਾ ਚੁੱਕੇ। ਤਾਂ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਪ੍ਰਮਾਤਮਾ ਦਾ ਵੀ ਸ਼ੁਕਰ ਕਰਦੇ ਹਾਂ ਅਸੀਂ ਨਵੇਂ ਮੈਕ ਲੈ ਕੇ ਆਏ ਹਾਂ। ਤਾਂ ਤਰੱਕੀਆਂ ਦੇਣ, ਵਾਧਾ ਕਰਨ, ਤਾਂ ਨਵੀਂ ਤੋਂ ਨਵੀਂ ਅਸੀਂ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਈਏ। ਹੋਰ ਕੋਈ ਨਵੀਂ ਜਾਣਕਾਰੀ ਮਿਲੀ ਤਾਂ ਅਸੀਂ ਉਹ ਵੀ ਸਾਂਝੀ ਕਰਾਂਗੇ। ਤਾਂ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਇਹ ਮੈਕਾਂ ਨੂੰ ਦਬਾਉਣ ਦੇ ਲਈ, ਉਰੇ ਤੱਕ ਸਾਨੂੰ ਪਹੁੰਚਾਉਣ ਦੇ ਲਈ, ਤੇ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਵੀਰਾਂ ਦਾ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਆਪਾਂ ਨੇ ਇੱਕ ਐਪ ਵੀ ਬਣਾਇਆ ਹੋਇਆ, ਜੇ ਕਿਸੇ ਵੀਰ ਨੂੰ ਕੋਈ ਐਪ ਦੇ ਸੰਬੰਧ ਵਿੱਚ ਕੋਈ ਦਿੱਕਤ ਆ ਤਾਂ ਸਾਨੂੰ ਫੋਨ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you so much.